ਉਹ ਇੱਧਰੋਂ ਬੰਦੇ ਜਾਂਦੇ ਨਾ, ਫਿਰ ਪਿੱਛੇ ਮੁੜੇ ਨਹੀਂ ਤੇ ਮੁੰਡਾ ਉਧਰੋਂ ਆਉਣਾ, ਉਹਨੇ ਬੈਗ ਫੜਾਉਣਾ ਆਪਣਾ।
ਆ ਗਿਆ।
ਉਹ ਬੈਗ ਫੜਾਤਾ, ਉਹ ਗਿਆ ਉਧਰ ਨੂੰ, ਇਹ ਉਹ ਗਿਆ ਮੋਟਰਸਾਈਕਲ। ਉਹ ਗਿਆ ਜੀ। ਇਹ ਦੇਖੋ ਗਿਆ ਵੀ ਆਪਣਾ ਮੱਛੀ ਵਾਲੀ ਵੱਲ ਨਹਿਰ ਵੱਲ ਨੂੰ ਗਿਆ।
ਨੰਗਲ ਦੇ ਵਿੱਚ ਪੈਂਦੇ ਮੁਹੱਲਾ ਰਾਜ ਨਗਰ ਵਿੱਚ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਮੋਟਰਸਾਈਕਲ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਸਿਖਰ ਦੁਪਹਿਰ ਹੀ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਹੁਣ ਮਾਮਲਾ ਸਾਹਮਣੇ ਆਇਆ ਹੈ ਸ਼ਹੀਦ ਭਗਤ ਸਿੰਘ ਨਗਰ ਤੋਂ, ਜਿੱਥੇ ਸਿਖਰ ਦੁਪਹਿਰ ਹੀ ਚੋਰਾਂ ਵੱਲੋਂ ਘਰ ਦੇ ਬਾਹਰ ਖੜੇ ਮੋਟਰਸਾਈਕਲ ਤੇ ਹੱਥ ਸਾਫ਼ ਕਰ ਦਿੱਤਾ ਗਿਆ। ਹਾਲਾਂਕਿ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋ ਗਈਆਂ, ਲੇਕਿਨ ਅਜੇ ਤੱਕ ਇਹਨਾਂ ਸ਼ਾਤਰ ਚੋਰਾਂ ਦਾ ਪਤਾ ਨਹੀਂ ਲੱਗ ਸਕਿਆ। ਤੁਸੀਂ ਸੁਣੋ ਇਸ ਸਾਰੇ ਮਾਮਲੇ ਤੇ ਕੀ ਕਿਹਾ ਥਾਣਾ ਮੁਖੀ ਰਾਹੁਲ ਸ਼ਰਮਾ ਨੇ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਹਾਂਜੀ।
क्या हुआ था बताओ।
रोटी खाने के लिए गया था, बस इतने में मेरा 12-1 बजे मैं रोटी खाने के मोटरसाइकिल खड़ा करके और 12 बजे रोटी खाने गया, लौट के आया 1:30 बजे मैं मोटरसाइकिल नहीं था।
हाँ, कौन सा मोटरसाइकिल है?
स्प्लेंडर।
हाँ, कितना पुराना है?
12 साल पुराना।
12 साल पुराना था। ये दिन दिहाड़े ऐसा हो गया?
दिन दिहाड़े हुआ, दिन के 12 बजे आज ही।
हाँ, तो पुलिस के पास रिपोर्ट कराना ही है?
अब आए हैं अभी।
पुलिस के पास रिपोर्ट कर रहे हैं। हाँ,
रिपोर्ट कर रहे हैं पुलिस के पास।
हाँ, तो कैमरों में आ गया?
कैमरों में भी आ गया।
हाँ।
फोटो भी दिखाई दे रहे हैं। मोटरसाइकिल ले जाता हुआ भी देखा है, पीछे एक बंदा उसके बैठा है वो भी देखा है।
हाँ।
मगर ये नहीं मालूम कहाँ के हैं कहाँ के नहीं है।
अच्छा।
हाँ, 1:16 पे ले गए हैं। सीसी कैमरे में दिखाई दे रहा है।
अच्छा।
1:16 आ रहे हैं।
ठीक है।
हाँ, 8 मिनट और 16 मिनट के बीच बीच में ही ले गए।
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਮੈਂ ਵੀ ਨੋਟਿਸ ਕੀਤਾ ਹੈ ਕਿ ਜਿੰਨਾ ਟਾਈਮ ਮੈਨੂੰ ਹੁਣ ਲੱਗੇ ਨੂੰ ਹੋਇਆ, ਉਨੀਆਂ ਕੁ ਚੋਰੀਆਂ ਦੇ ਬਜਾਏ ਆ 2-3 ਦਿਨ ਦੇ ਵਿੱਚ ਜ਼ਿਆਦਾ ਹੋ ਗਈਆਂ। ਇਹ ਮੋਟਰਸਾਈਕਲ ਚੋਰ ਐਕਟਿਵ ਹੋਏ ਨੇ। ਜਿਹੜਾ ਇੱਕ ਮੇਨ ਚੋਰ ਸੀ ਸੋਨੂੰ, ਉਹ ਤਾਂ ਅਸੀਂ ਫੜਿਆ ਹੈ। ਹੁਣ ਪਤਾ ਨਹੀਂ ਇਹ ਬਾਹਰ ਦੇ ਬੰਦੇ ਨੇ ਜਾਂ ਕੀ ਹੈ, ਤਾਂ ਆਪਾਂ ਬਹੁਤ ਕੋਸ਼ਿਸ਼ ਕੀਤੀ ਤੇ ਤੁਹਾਡੀ ਵੀ ਹੈਲਪ ਲਈ ਨਾਲ CCTV ਕੈਮਰੇ ਦੇ ਵਿੱਚ ਜਿਹੜੇ ਚੋਰਾਂ ਦੀਆਂ ਫੋਟੋਆਂ ਆਈਆਂ ਹੈ, ਆਪਾਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ। ਜਦੋਂ ਹੋਊਗਾ ਜੀ ਆਪਾਂ ਪੱਕਾ ਹੀ ਇਹਨਾਂ ਨੂੰ, ਮਤਲਬ ਮੇਰਾ ਫੋਕਸ ਵੀ ਇਹੀ ਹੈ, ਪ੍ਰਾਇਓਰਟੀ ਵੀ ਇਹੀ ਹੈ, ਇਹਨਾਂ ਚੋਰਾਂ ਨੂੰ ਜਿਹੜਾ ਨੱਥ ਪਾਈ ਜਾਊਗੀ। ਕਮੀ ਤਾਂ ਦੇਖੋ ਚਲੋ ਪੂਰੇ ਪੰਜਾਬ 'ਚ ਹੀ ਹੈ, ਇਹ ਵੀ ਨਹੀਂ ਮੈਂ ਕਹਿ ਸਕਦਾ, ਪਰ ਇਹ ਹੈ ਕਿ ਜਿਹੜੀਆਂ ਵਾਰਦਾਤਾਂ ਹੈ ਇਹ ਰੋਕਣੀ ਸਾਡੀ, ਚਲੋ ਕੋਈ ਕ੍ਰਾਈਮ ਕਰ ਜਾਂਦਾ ਪਰ ਸਾਡਾ ਟਰੇਸ ਕਰਨੀ ਉਹਦੀ ਡਿਊਟੀ ਬਣਦੀ। ਮੈਂ ਉਹਨਾਂ ਨੂੰ ਟਰੇਸ ਕਰਨ ਨੂੰ ਪੂਰੇ ਆਪਣੇ ਜਿਹੜੇ ਹੈਗੇ 100%।